Punjab headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜਾਂ ਤੁਹਾਡਾ ਸਵਾਗਤ ਕਰਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਨਗਰ ਮੇਲੇ ਪਿੰਡ ਕੰਦੋਲਾ ਕਲਾਂ ਵਿੱਚ ਦਰਬਾਰ ਬਾਬਾ ਜਾਹਰ ਵਲੀ ਦੀ ਨਾਥ ਜੀ ਦਾ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਸਮੇਂ ਦੇ ਨਾਲ ਨਾਲ ਕਮੇਟੀ ਮੈਂਬਰਾਂ ਨਾਲ, ਉਹਨਾਂ ਦਾ ਇਸ ਮੇਲੇ ਬਾਰੇ ਕੀ ਕਹਿਣਾ ਹੈ ਜੀ ਸਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਬਾਬੇ ਜੈ ਮਾਤਾ ਜੀ ਸਾਰਿਆਂ ਨੂੰ ਜੀ। ਹਰ ਸਾਲ ਦੀ ਤਰ੍ਹਾਂ ਬਾਬੀ ਬਾਬਾ ਯਾਰ ਵਲੀ ਪਿੰਡ ਕੰਦੋਲਾ ਕਲਾਂ ਨਗਰ ਦਾ ਮੇਲਾ ਦੋ ਹਜ਼ਾਰ ਚੌਵੀ ਇਸ ਸਾਲ ਵੀ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਹਰ ਪਾਸੇ ਸੰਗਤਾਂ ਦਾ ਬਹੁਤ ਵਧੀਆ ਪਿਆਰ ਮਿਲ ਰਿਹਾ ਹੈ ਤੇ ਇਸ ਮੇਲੇ ਵਿੱਚ ਪਹੁੰਚ ਰਹੇ ਕਲਾਕਾਰ ਦੀਪ ਢਿੱਲੋ ਆਪਣਾ ਪ੍ਰੋਗਰਾਮ ਪੇਸ਼ ਕਰਨਗੇ।
ਦੀਪ ਢਿੱਲੋਂ ਦੇ ਜੈਸਮੀਨ।
ਜੈਸਮੀਨ ਜੱਸੀ ਜੀ, ਜੈਸਮੀਨ ਜੱਸੀ ਜੀ ਪਹੁੰਚ ਰਹੇ ਆ। ਹੁਣੇ ਥੋੜੇ ਟਾਈਮ ਦੇ ਵਿੱਚ ਦਸ ਪੰਦਰਾਂ ਮਿੰਟ ਤੱਕ ਉਹਨਾਂ ਨੇ ਪ੍ਰੋਗਰਾਮ ਸ਼ੁਰੂ ਕਰ ਦੇਣਾ ਜੀ।
ਹਾਂਜੀ, ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਹਾਂਜੀ, ਸੰਗਤਾਂ ਦੇ ਮਨ ਵਿੱਚ ਬਹੁਤ ਉਤਸ਼ਾਹ ਹੈ ਜੀ, ਅੱਗੇ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਹੈ ਸੰਗਤਾਂ ਦੇ ਮਨ ਵਿੱਚ। ਬਹੁਤ ਪਿਆਰ ਮਿਲਦਾ ਸੰਗਤਾਂ ਵੱਲੋਂ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਮੇਲਾ ਹੋ ਰਿਹਾ ਹੈ ਬਾਬਿਆਂ ਦਾ।
ਸੰਗਤਾਂ ਦੇ ਵਾਸਤੇ ਹਰ ਸਾਲ ਵੱਧ ਤੋਂ ਵੱਧ ਉਪਰਾਲੇ ਹੁੰਦੇ ਨੇ, ਪਰ ਇਸ ਸਾਲ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਸੰਗਤਾਂ ਦੇ ਲਈ ਜੀ ਹਰ ਸਾਲ ਦੀ ਤਰ੍ਹਾਂ ਜਿਵੇਂ ਕਿ ਲੰਗਰ, ਚਾਹ ਪਕੌੜਿਆਂ ਦਾ ਲੰਗਰ, ਐਨ ਆਰ I ਵੀਰ ਅਤੇ ਨਗਰ ਨਗਰ ਦੇ ਸਹਿਯੋਗ ਨਾਲ ਜੋ ਹੁੰਦਾ ਆ, ਅਤੇ ਇਸ ਵਾਰ ਜੋੜਾਂ ਦਰਦਾਂ ਦਾ ਕੈਂਪ ਲਗਾਇਆ ਗਿਆ ਹੈ, ਜੋ ਬਜ਼ੁਰਗਾਂ ਦੇ ਲਈ ਜਾਂ ਕਿਸੇ ਕਿਸੇ ਦੇ ਲਈ ਵੀ ਜੋੜਾਂ ਦੇ ਵਿੱਚ ਦਰਦ ਹੁੰਦੇ, ਗੋਡੇ ਮੋਢੇ ਕਿਸੇ ਤਰ੍ਹਾਂ ਦਾ ਦਰਦ ਆ, ਉਹ ਕੈਂਪ ਲਗਾਏ ਗਏ ਆ। ਫ੍ਰੀ ਚੈੱਕਅਪ ਕੀਤੇ ਜਾਣਗੇ, ਦਵਾਈਆਂ ਦਿੱਤੀਆਂ ਜਾਣਗੀਆਂ।
ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ? ਇਹ ਆਪਣੀ ਦਰਗਾਹ ਇਲਾਕੇ ਦੀ ਵੱਡੀ ਮੰਨੀ ਗਈ ਹੈ, ਸੰਗਤਾਂ ਦੀ ਨਾਲ ਸ਼ਰਧਾ ਪੂਰੀ ਤਰ੍ਹਾਂ ਜੁੜੀ ਹੋਈ ਹੈ। ਕਿੱਥੋਂ ਕਿੱਥੋਂ ਸੰਗਤਾਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ ਨੇ?
ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਜਿਵੇਂ ਅੰਮ੍ਰਿਤਸਰ, ਅਜਨਾਲੇ ਤੋਂ ਵੀ ਬਹੁਤ ਦੂਰੋਂ ਸੰਗਤਾਂ ਆਉਂਦੀਆਂ ਆ ਹਾਜ਼ਰੀ ਭਰਨ ਹਰ ਸਾਲ, ਤੇ ਇਸ ਸਾਲ ਵੀ ਹਰ ਸਾਲ।
ਬਹੁਤ ਵਧੀਆ ਚੱਲ ਰਿਹਾ ਜੀ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਨਾਲ, ਸਾਰਿਆਂ ਕਿਰਪਾ ਜੀ, ਬਹੁਤ ਵਧੀਆ ਮੇਲਾ ਚੱਲ ਰਿਹਾ ਹੈ।
ਠੀਕ ਹੈ।
ਹਾਂਜੀ।
ਠੀਕ ਹੈ, ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਸੰਗਤਾਂ ਦੇ ਮਨ 'ਚ ਬਹੁਤ ਵਧੀਆ ਉਤਸ਼ਾਹ ਹੈ ਜੀ, ਸਾਰੀ ਸੰਗਤ ਤੁਹਾਡੇ ਸਾਹਮਣੇ ਆ ਜੀ, ਬਹੁਤ ਵਧੀਆ ਵਧੀਆ ਹੁੰਗਾਰਾ ਮਿਲ ਰਿਹਾ ਹੈ ਜੀ। ਇਹ ਗਾਂਹ ਇਸ ਤੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਰਸ਼ ਹੌਲੀ ਹੌਲੀ ਆਪਣਾ ਪੈਣਾ।
ਰਸ਼ ਹਾਂਜੀ, ਹੁਣ ਸਿੰਗਰ ਭਾਜੀ ਲੱਗੂਗਾ, ਉਹਦੇ ਨਾਲ ਫਿਰ ਰਸ਼ ਤਾਂ ਫਿਰ ਪਊਗਾ ਹੀ ਭਾਜੀ।
ਮੀਂਹ ਕਰਕੇ ਥੋੜਾ
ਥੋੜਾ ਮੀਂਹ ਕਰਕੇ ਮੌਸਮ ਖਰਾਬ ਸੀਗਾ, ਤਾਂ ਕਰਕੇ ਸਟੇਜ ਸਾਨੂੰ ਬਾਹਰ ਲਿਜਾਣੀ ਪਈ।
ਥੋੜਾ ਲੇਟ ਹੋ ਗਿਆ।
ਤੇ ਵੱਡਾ ਆਪਣੇ ਗੀਤਕਾਰ ਕਿੰਨੇ ਕੁ ਵਜੇ ਸ਼ੁਰੂਆਤ ਹੋਊਗੀ?
ਅਸੀਂ ਭਾਜੀ ਦੋ ਵਜੇ ਲਾ ਦਾਂਗੇ ਢਿੱਲੋਂ ਜੈਸਮੀਨ ਜੱਸੀ।
ਜੀ। ਠੀਕ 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 ਹੈ, ਓਕੇ, ਧੰਨਵਾਦ।
ਕੋਈ ਰੰਗ ਸਾਵਾ, ਕੋਈ ਰੰਗ ਪੀਲਾ ਕੀ ਕਰਦਾ, ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰ। ਕੋਈ ਰੰਗ ਸਾਵਾ, ਕੋਈ ਰੰਗ ਪੀਲਾ, ਕੋਈ ਲਾਲ ਗੁਲਾਬੀ ਕਰਦਾ। ਬੁੱਲੇ ਸ਼ਾਹ ਰੰਗ ਸਤਿਗੁਰ ਵਾਲਾ, ਬੁੱਲੇ ਸ਼ਾਹ ਰੰਗ ਸਤਿਗੁਰ ਵਾਲਾ, ਇੱਕ ਸਿੱਖ ਨੂੰ ਚੜ੍ਹਦਾ ਅਲੀ ਦੇ ਮਲਕੋ, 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 ਅਲੀ ਦੇ ਮਲਕੋ। ਅਲੀ ਅਸਦੁੱਲਾ ਅਲੀ ਨੱਤ ਕੇ ਕੁਰਾਨ, ਅਲੀ ਅਸਦੁੱਲਾ ਅਲੀ ਨੱਤ ਕੇ ਕੁਰਾਨ, ਅਲੀ ਨੱਤ ਕੇ ਕੁਰਾਨ, ਅਲੀ ਅਸਦੁੱਲਾ ਅਲੀ ਨੱਤ ਕੇ ਕੁਰਾਨ, ਅਲੀ ਦੇ ਮਲੰਗ।
ਨਾਲ ਅਲੀ ਦੇ ਮਲੰਗਾਂ ਨਾਲ ਹੱਸਦਾ ਜਹਾਨ, ਨਾਰਾ ਲਾਵੋ ਹੈਦਰੀ, ਨਾਰਾ ਲਾਵੋ ਹੈਦਰੀ, ਜੇ ਦੁੱਖਾਂ ਕੋਲੋਂ ਬਚਣਾ, ਨਾਰਾ ਲਾਵੋ ਹੈ, ਹਮੇਸ਼ਾ ਯਾਦ ਰੱਖਣਾ, ਅਲੀ ਵੱਲ ਤੱਕਣਾ।
ਜੈਕਾਰਾ ਯਾਰ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜਿਨ੍ਹਾਂ ਨੂੰ ਦਾਤਾ ਜੀ ਦਾ ਨਾਮ ਚੰਗਾ।
वो महफिल में जरूर होते हैं, महबूब की महफिल को महबूब ही सजाते हैं। महबूब की महफिल को महबूब महबूब की महफिल को ਕਿ ਮੇਰੇ ਸੋਹਣਿਆ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਕਿ ਮੇਰੇ ਦਾਤਾ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਮੇਰੇ ਦਾਤਾ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਮੇਰੇ ਦਾਤਾ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਉਹ ਮੇਰੇ ਸਤਿਗੁਰ ਜੀ ਤੇਰੀਆਂ ਰਚਾਈਆਂ ਖੇਡਾਂ ਸਾਰੀਆਂ, ਉਹ ਮੇਰੇ ਦਾਤਾ ਜੀ।
ਉਹ ਕੱਲਾ ਰਹਿ ਜਾਂਦਾ ਜੋ ਆਕੜ ਕਰ ਜਾਂਦਾ, ਉਹ ਕੱਲਾ ਰਹਿ ਜਾਂਦਾ। ਕੰਮ ਕਿਸੇ ਦਾ ਰੁਕਦਾ ਨਹੀਂ, ਕੰਮ ਕਿਸੇ ਦਾ ਰੁਕਦਾ ਨਹੀਂ, ਇੱਥੇ ਸਭ ਦਾ ਸਰ ਜਾਂਦਾ, ਕੰਮ ਕਿਸੇ ਦਾ ਰੁਕਦਾ ਨਹੀਂ। ਉਹ ਕੱਲਾ ਰਹਿ ਜਾਂਦਾ ਜੋ ਆਕੜ ਕਰ ਜਾਂਦਾ, ਉਹ ਕੱਲਾ ਰਹਿ ਜਾਂਦਾ ਜੋ ਆਕੜ ਕਰਦਾ ਨਹੀਂ, ਕੰਮ ਕਿਸੇ ਦਾ ਰੁਕਦਾ।
ਉੱਤੇ ਦਾਤਿਆ, ਤੇਰੀਆਂ ਨੇ ਮੇਰਾ ਤੈਨੂੰ ਉੱਠੇ ਦਾਤਿਆ। ਛੱਤ ਥੱਲੇ ਧਰਤੀ, ਮੇਰਾ ਸੱਚੀ ਵਾਲਾ ਸੋਹਣਾ ਸਰਦਾ। ਰੱਖੀ ਚੜ੍ਹਦੀ ਕਲਾ ਚ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਰੱਖੀ ਚੜ੍ਹਦੀ ਕਲਾ ਚ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਰੱਖੀ ਚੜ੍ਹਦੀ ਕਲਾ ਚ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ।
ਹੈ ਸੋਚਿਆ ਨਹੀਂ ਅੱਗੇ ਤਾਂ ਦੋ ਆਉਂਦੇ ਹੁੰਦੇ ਸੀ, ਅੱਜ ਇਕੱਲਾ ਹੀ ਬੈਠਿਆ ਹੋਇਆ, ਕਿਤੇ ਲੜ ਕੇ ਤਾਂ ਨਹੀਂ ਆ ਗਏ ਘਰ? ਲੜ ਲੁੜ ਵੀ ਪੈਂਦੇ ਆ, ਠੀਕ ਆ। ਤੇਰਾ ਇਹ ਹੁੰਦਾ ਵੀ ਚੱਲ ਕੋਈ ਨਹੀਂ, ਮੈਂ ਸ਼ੁਰੂ ਕਰ ਲੈਣਾ, ਫਿਰ ਥੋੜੇ ਚਿਰ ਬਾਅਦ ਆਪ ਹੀ ਆ ਜਾਂਦੀ ਹੈ।